ਆ ਜਾ, ਪਾਪਾ ਡਰ ਗਿਆ ਨਾ।
ਤੱਤਾ ਤੱਤਾ ਮੈਂ ਪਤਾ ਨਹੀਂ ਕੀ ਹੋ ਗਿਆ।
ਲੋ ਜੀ ਭਾਈ, ਅਸੀਂ ਜਾਂਦੇ ਆਂਗੇ, ਅਸੀਂ ਤਿਆਰ ਹੋ ਗਏ। ਨੈਤਨਾਥ ਪਹਿਲਾਂ ਤਾਂ ਸਲਾਹ ਹੈ ਕਿ ਸੁਖਮਨ ਤੇ ਗੁਰਮਨ ਤੇ ਪ੍ਰਭਲੀਨ ਦੀ, ਹੁਣ ਉਹਨਾਂ ਨੇ ਸਲਾਹ ਹਟਾਤੀ, ਕਹਿੰਦੀ ਗਰਮੀ ਆ, ਅਸੀਂ ਤਾਂ ਘਰੇ ਹੀ ਰਹਾਂਗੇ। ਤੇ ਹੁਣ ਜਾਊਗਾ ਗੁਰਾਦਰ, ਅਮਾਨਤ, ਆਮਣੀ, ਮੈਂ, ਬੀਬੀ, ਸੁਖਵਿੰਦਰ ਵੀਰੇ ਨਾਲ ਜਾਣਾ।
ਚਾਹ ਲੈਣੀ ਆ? ਚਾਹ ਲੈਣੀ ਆ?
ਕੀ
ਕੀ ਕਰਨੀ ਹੈ?
ਪਈ ਆ ਚਾਹ ਤਾਂ ਮੈਂ ਅਮਾਨਤ ਨੂੰ ਵੀ ਪਿਆਉਣੀ ਤੇ ਮੈਂ ਕਿਹਾ ਠੰਡੀ ਹੋ ਜਾਣ ਦੇ। ਉਹ ਕੱਪ ਭਰਿਆ ਪਿਆ, ਗੁਰਮਨ ਲਿਆਏਗੀ? ਹਾਂ, ਆ ਰਬੜ ਵਾਲੀ ਪੁੜੀ ਖਿੰਡ ਗਈਆਂ ਰਬੜਾਂ।
ਮਾਮੀ, ਇਹਦੇ ਕੋਲ ਇਹਦੇ
ਅਮਨ ਤੇ ਕੱਪੜੇ ਸੁੱਕ ਜਾਣ ਦੇ ਕਿ ਪਾ ਦਾਂ?
ਕਿਹੜੇ ਸੁੱਕ ਜਾਣ ਮਾੜੇ ਜਿਹੇ, ਇੱਥੇ ਨੂੰ ਆ ਕੇ ਪਾ ਦੂੰਗੀ।
ਆਹ ਕੂਲਰ ਚ ਜਾਵੇਂਗੀ ਹੈ, ਸੁੱਕ ਜਾਣ ਦੇ। ਆ ਕੇ ਪਾ ਲੇਂਗੀ?
ਲੋ ਜੀ, ਪਹਿਲਾਂ ਆ ਕੇ ਫਿਰ ਆਪਦੇ ਜਾਣਗੇ ਪਿੰਡ। ਪਹਿਲਾਂ ਅਸੀਂ ਜਾਵਾਂਗੇ ਭੂਆ ਦੇ ਪੋਤਾ ਪੋਤੀ ਦੇਖਣ, ਤੇ ਉੱਥੋਂ ਦੇਖ ਕੇ ਆ ਕੇ ਫਿਰ ਗੁਰਾਦਰ ਹੋਰੀ ਜਾਣਗੇ ਆਪਦੇ ਪਿੰਡ।
ਇਹਦੇ ਕੱਸੀਆਂ ਕਿੱਥੇ ਪਾ ਕੇ ਰੱਖਾਂ? ਪਾ ਲੀਆਂ।
ਪਾ ਲਈਆਂ ਲਫਾਫੇ।
ਦੇਖਾਂ।
ਤੂੰ ਕਿੱਥੇ ਜਾਨੀ ਆ?
ਪਿੰਡ ਕਰੀਏ।
ਬੈਗ ਬਈ ਖਾਸਾ ਕੁਛ ਪਾਈ ਬੈਠੀ ਆ।
ਆੜੀ ਜਾਣੀ।
ਫਿਰ ਮੈਂ ਆ ਪਾ ਲਾ ਇੱਕ।
ਮੈਨੂੰ ਜਾ ਲੈ ਕੇ ਜਾਏਗੀ ਕੋਟ ਦੁੰਨੇ?
ਹਾਂ।
ਮੈਨੂੰ ਦੁਨੀਆ ਦੇ ਕੋਟ ਕੋ ਕੋਟ ਦੁੰਨੇ ਹੈ।
ਹਾਂ।
ਆਮਣੀ ਦੀ ਕੱਸੀ ਪਾ ਲਾ।
ਪਾਉਣੀ ਬਸ। ਡਾਇਪਰ ਪਾ ਦੇ।
ਲੈ ਮੈਂ ਕਿੱਥੇ ਆ, ਮੈਂ ਪਾ ਲੈਣੀ। ਕਿਹੜੀ ਹੈ? ਆਹੀ ਪਾਉਣੀ ਆ ਕਿ ਡਾਈਪਰ ਲਾਵਾਂ?
ਡਾਇਪਰ ਪਾ ਕੇ ਪਾ ਦੂੰਗੀ।
ਡਾਈਪਰ ਲਾਵਾਂ?
ਮਮਾ ਤੇਰਾ ਪਾਸੇ।
ਫਿਰ ਤਾਂ ਬਿੰਦ ਕੋ ਹੋਰ ਰਹਿਣ ਦਾਂਗੇ।
ਮਮਾ ਲੋ ਲੋ।
ਉਹ
ਮਮਾ ਤੇਰਾ ਸੀ। ਮਮਾ ਤੇਰਾ ਸੀ।
ਮੈਂ ਰੁਮਾਲ ਫੇਰ ਭਰ ਲੈਣੀ ਸੀ, ਰੁਮਾਲ ਲੈ ਗਈ
ਤੇਰਾ ਮਮਾ ਤੇਰਾ ਸੀ।
ਮੇਰਾ ਨਹੀਂ ਹੈਗਾ।
ਮੁੜਕਾ ਪੈ
ਮਾਮੀ, ਮਾਮੀ ਜੀ, ਸਾਡੇ ਉੱਥੇ ਪਤਾ ਨਹੀਂ ਲੱਗੀ ਹੋਈ ਸੀ। ਤੇਰਾ ਆ ਸੀਗਾ।
ਕੋਈ ਲੱਗ ਪੁੱਤ।
ਪ੍ਰਭਲੀਨ, ਆਪਣੀ ਰੁਮਾਲ ਕਿੱਥੇ ਗਈ?
ਸੋ ਲਮਾ।
ਲੈ ਕੇ ਦੀ ਮੈਨੂੰ ਇੱਕ ਹੈਂਕੀ ਲਿਆ ਦੇ।
ਇੱਕ ਮਾਮੀ ਨੇ ਤੇ ਪਰਪਲ ਦੀ ਧੋਤੀ ਸੀ ਦੋ।
ਧੋ ਕੇ ਤੇ ਧਰੀ ਤੀ ਮੈਂ ਤਾਂ, ਬੀਬੀ ਨੇ ਲਾ ਕੇ ਤੈਅ ਨਾ ਮਾਰਤੀ ਉਹਨੇ। ਕੱਲ ਦੁਬਾਰੇ ਵੀ ਧੋਤੀ ਸੀ ਉਹ।
ਛੱਡ।
ਪਰਸੋਂ ਤੇਰੇ ਮਾਮੂ ਨੇ ਪਤਾ ਨੀ ਕੀ ਸਾਫ਼ ਕਰਤਾ ਸੀ ਉਹਦੇ ਨਾਲ। ਇੱਥੇ ਧਰ ਗਈ ਮੈਂ ਕਿੱਥੇ ਮਾਂ ਤੇ ਰੁਮਾਲ
ਚੱਲ ਗਈ ਸੀ ਇੱਥੇ ਸਾਰਾ ਕੁਛ ਉਹਨਾਂ ਦਾ।
ਨਹੀਂ, ਪ੍ਰਿੰਟ ਜਿਹੀ ਵਾਲੀ।
ਇੱਕ ਲੀਲੀ ਜਿਹੀ ਮੇਰੇ ਪੇਟੀ ਤੇ ਗਈ ਹੈ।
ਉਹ ਨਹੀਂ, ਕਾਟਨ ਦਿੱਤੀ।
ਮਾਂ ਦੇ ਨਾ ਪਾਪਾ।
ਹੂੰ।
ਮਾਂ ਤੂੰ ਰੁਮਾਲ ਕਿੱਥੇ ਧਰ ਗਿਆ ਪੁੱਤ? ਰੁਮਾਲ
ਮੈਨੂੰ ਪਤਾ ਹੈ ਨਹੀਂ।
ਤੈਨੂੰ ਪਤਾ ਹੈ ਨਹੀਂ? ਤੈਨੂੰ ਪਤਾ ਹੈ ਨਹੀਂ ਕਿੱਥੇ ਧਰਤਾ? ਆ ਤੇਰੀ ਵਰਦੀ ਨਾ ਰਹਿ ਜਾ ਉਰੇ।
ਹਾਂ।
ਚਲੋ ਜੇ ਆਪਾਂ ਤਿਆਰ ਹੋ ਜਾਈਏ ਫਿਰ ਮਿਲਦੇ ਆਂਗੇ। ਵਰਦੀ ਨਾ ਰਹਿ ਜੇ, ਰਹਿ ਜਾ।
ਆ ਜਾ ਅਮਨ।
ਆਵਣਗੇ ਜਾਮਣਾ ਬਾਲੀਆਂ ਨੇ, ਸੁਖਵਿੰਦਰ ਤੋਂ ਅਸੀਂ ਜਾਮਣਾ ਮੰਗਾਈਆਂ ਨੇ।
ਫਿਰ ਅਮਨੇ ਉਹਦੇ ਬਾਤ ਲੈ ਕੇ। ਹਾਂ, ਤੁਸੀਂ ਤਾਂ ਲੈ ਲਿਆ ਆਪਦੇ।
ਤੈਂ ਪਾ ਲਿਆ ਸੀ?
ਰੁਮਾਲ ਪਾ ਲਈ।
ਆ ਬਾਹਰ ਡਾਲ ਹੁਣ ਕੁੰਦਾ ਸੀ ਨਾ।
ਚੰਗਾ।
ਪਤਾ ਨਹੀਂ ਉਹਨੇ ਅਮਾਨਤ ਨਹੀਂ ਸੁੱਟਤੀ ਰੁਮਾਲ ਰਮੂਲ ਤਾਂ ਕਿਧਰ ਹੇਠ ਨਹੀਂ ਪਈ ਦੇਖ।
ਜਾਓ ਭਾਈ।
ਮਾਨਤ ਕੋਲ ਦੋਨੇ ਸੀਗੀਆਂ।
ਦੋ ਨੇ ਅਮਾਨਤ ਕੋਲੇ, ਚੱਕ ਲਈ ਉਹਨੇ। ਹਾਂ।
ਹਾਂ।
ਲਿਆ ਮੋਬਾਈਲ ਮੈਨੂੰ ਫੜਾ ਦੇ। ਜੀ ਅਸੀਂ ਪਹੁੰਚ ਗਏ ਹਾਂ ਭੂਆ ਜੀ ਕੋਲ ਤੇ ਅਮਾਨਤ ਦਿਖਾਉਣਾ ਤੁਹਾਨੂੰ। ਇਸ ਤਰ੍ਹਾਂ ਨਾ ਝੂਟੇ ਦੇ ਰਹੀ ਹੈ, ਦੇਖੋ ਪੂਰਾ ਕੋਰਸ ਕਰ ਰਿਹਾ, ਕੈਮਰਾ ਚੇਂਜ ਕਰਕੇ ਦਿਖਾਉਣਾ, ਇੱਧਰ ਦੀ ਨਹੀਂ ਆਉਂਦਾ। ਅਸੀਂ ਪਹੁੰਚ ਗਏ ਚੈਲਾਂ ਵਾਲੀ ਭੂਆ ਦਾ ਪੋਤਾ ਪੋਤੀ ਦੇਖਣ। ਦੇਖੋ ਅਮਾਨਤ ਕੀ ਕਰਦੀ ਐ?
ਮੈਂ ਝੂਟੇ ਨਹੀਂ ਆ ਕਾਕੇ।
ਕਾਕੇ ਨੂੰ ਝੂਟੇ ਦਿੰਦੀ ਐ?
ਲੈ ਦੇ।
ਕਾਕੇ ਨੂੰ ਝੂਟੇ ਦਿੰਦੀ ਆ।
ਕਾਕੇ ਨੂੰ ਝੂਟੇ ਦਿੰਦੀ ਐ ਤੂੰ?
ਹਾਂ।
ਅੱਛਾ।
ਮੈਨੂੰ ਤੇ
ਹੈਂ?
ਮੈਂ
ਲੋ ਜੀ, ਆ ਤਾਂ ਭੂਆ ਜੀ ਦਾ ਪੋਤਾ ਹੈਗਾ, ਸੌਂ ਗਿਆ ਝੂਲੇ ਤੋਂ ਬਿਨਾਂ ਸੌਂਦਾ ਨਹੀਂ। ਉਹ ਪੋਤੀ ਹੈ, ਜੌੜੇ ਪਕੌੜੇ ਨੇ। ਤੈਨੂੰ ਵਧੀਆ ਲੱਗਦਾ ਝੂਟੇ ਦੇਣਾ?
ਹਾਂ।
ਹੈਂ?
ਆ ਵਿੱਚ ਰੱਸੀ ਫਸੀ ਹੋਈ ਹੈ ਇੱਧਰ ਕਾਸੇ ਦੇ।
ਵਧੀਆ ਲੱਗਦਾ।
ਹੈਂ?
ਆ ਥੱਲੇ ਆ ਗਈ ਰੱਸੀ।
ਝੂਟੇ ਮਾਟੇ।
ਐ ਵੀ ਬੋਲ, ਝੂਟੇ ਮਾਟੇ ਖੰਡ ਘਿਓ ਖਾ ਕੇ, ਐ ਬੋਲ।
ਰਾਤ ਨੂੰ ਵੀ ਝੂਲਾ ਉੱਥੇ ਹੁੰਦਾ? ਉੱਥੇ ਝੂਲੇ 'ਚ ਪਾ ਕੇ ਰੱਖਦੇ ਰਾਤ ਨੂੰ ਵੀ?
ਨਾ ਨਾ, ਰਾਤ ਨੂੰ ਨਹੀਂ। ਜੇ ਬਾਹਲਾ ਤੰਗ ਕਰੇ ਫੇਰ ਪਾ ਦਿੰਦੇ।
ਹੈਂ? ਫੇਰ ਚ ਪੈ ਜਾਂਦਾ।
ਅੱਛਾ ਭੂਆ ਝੂਟੇ ਲੈ ਕੇ ਫੇਰ ਸੌਂਦਾ ਹੈ? ਲੈ।
ਨਾ ਫਿਰ ਤਾਂ ਜੇ ਝੂਲੇ 'ਚ ਪੈ ਜਾਂਦੇ, ਫਿਰ ਤਾਂ ਝੂਲੇ 'ਚ ਹੀ ਪਾ ਦਿਆ ਕਰੋ, ਫਿਰ ਕੀ ਹੁੰਦਾ? ਉਹਦੇ ਉੱਥੇ ਕਿਹੜਾ ਗਰਮੀ ਹੁੰਦੀ ਆ?
ਨਾ, ਇੱਥੇ ਇਹ ਦਿਨੇ।
ਹਾਂ, ਉੱਥੇ ਕਿਹੜਾ ਗਰਮੀ ਹੁੰਦੀ ਹੈ ਏਸੀ 'ਚ? ਕੱਪੜਾ ਦੇਤਾ ਉੱਤੇ।
ਹਾਂ, ਉਹ ਨਾ ਹੁੰਦਾ ਹੈ, ਉੱਥੇ ਹੀ ਹੁੰਦੀ ਹੈ।
ਉੱਤੇ ਕੱਪੜਾ ਦੇਤਾ, ਝੂਲੇ 'ਚ ਪਾਤਾ।
ਆ ਜਾਲੀ ਹੈਗੀ ਹੈ ਲਿਆ।
ਹਾਂ, ਨਾ ਏਸੀ 'ਚ ਤਾਂ ਪਤਾ ਵੀ ਨੀ ਲੱਗਦਾ, ਉੱਥੇ ਤਾਂ ਠੰਡਾ ਹੁੰਦਾ ਗਾ ਕਮਰਾ।
ਹਾਂ, ਜੇ ਮੱਖੀ ਮੱਛਰ ਤੋਂ ਤਾਂ ਜਾਲੀ ਵੀ ਲੱਗ ਜਾਂਦੀ ਹੋਊ।
ਜਾਲੀ ਵੀ ਲੱਗ ਜਾਂਦੀ ਹੈ, ਹਾਂ।
ਹੂੰ।
ਆ ਜਾ ਪੁੱਤ, ਆ ਜਾ। ਕੋਈ ਫੜਾਈ ਮਾੜੀ ਜੀ।
ਹੁਣ ਉੱਠ ਖੜੀ, ਚੂੰ ਚੂੰ ਕਰੂਗੀ ਹੁਣ।
ਭਿੱਜੀ ਪਈ ਹੈ
ਜਵਾਕ ਪਾਲਣੇ ਬਹੁਤ ਔਖੇ ਨੇ ਭਾਈ ਨੇ, ਜੌੜੇ ਤਾਂ ਖਾਸ ਕਰਕੇ ਪਾਲਣੇ ਔਖੇ ਨੇ।
ਆ ਗਰਮੀ ਹੈ ਇਹਦੇ।
ਹੋਰ।
ਇੱਕ ਨੂੰ ਚੱਕ ਲੈ, ਇੱਕ ਨੂੰ ਧਰ ਲੈ। ਪਹਿਲਾਂ ਭੂਆ ਜੀ ਮੁੰਡੇ ਨੂੰ ਦੁੱਧ ਪਿਆ ਕੇ ਹਟੀ, ਹੁਣ ਕੁੜੀ ਨੂੰ ਪਿਆਉਂਦੀ ਆ। ਇਹਨੇ ਮੁੰਡੇ ਦੀ ਵਾਰੀ ਆ ਜੀ ਰੋਣ ਦੀ।
ਆਈ ਹੈ ਇੱਕ।
ਇੱਕ ਜਣੇ ਤਾਂ ਜਵਾਕ ਨਹੀਂ ਠੀਕ ਆਉਂਦੇ ਹਨਾ, ਉਹਨੂੰ ਵੀ ਵਿਚਾਰੀ ਨੂੰ ਕੰਮ ਰਹਿੰਦਾ, ਕੰਮ ਕਰਦੀ ਆ ਉਹ।
ਹਾਂ,
ਨਾ ਸਾਰਾ ਦਿਨ ਕੰਮ ਮੁੱਕਦਾ ਘਰੇ।
ਥੱਕ ਗਈ ਹੁਣ?
ਆਹ ਟੰਗਣ ਵਾਲੀ ਆ ਬੀਬੀ। ਹਾਂ, ਮੁੰਡੇ ਤੋਂ ਲੱਤ ਤੇ ਪਿਆ। ਮਾਨਤ ਹੈਂ, ਰੱਸੀ ਵੱਡੀ ਫੜ ਲਈ, ਨੇੜਿਓਂ ਫੜ ਪੁੱਤ, ਰੱਸੀ ਨੇੜਿਓਂ ਫੜ ਲੈ। ਹੁਣ ਸਪੀਡ ਚੱਕਦੀ ਪੂਰੀ। ਹੌਲੀ ਹੌਲੀ ਪੁੱਤ। ਨਾ ਪੁੱਤ, ਆਏ ਨਾ, ਵੀਰਾ ਪਿਆ ਹੈਗਾ ਪੁੱਤ।
ਉਰੇ ਆ, ਉਰੇ ਆ।
ਮੈਂ ਚੱਲੀ ਆ।
ਖੜਾ ਨਹੀਂ ਛੱਡਦੀ ਜਵਾਕਾਂ ਦਾ। ਨਾ ਪੁੱਤ, ਅੱਗੇ ਹਵਾ ਬਣੇ ਕਾਉਂ ਦੀ ਪਾਹ ਤਾਂ ਤੋਂ ਹਵਾ ਨਹੀਂ ਆਉਣੀ ਇਹ ਲਾ ਕੇ।
ਹਵਾ ਨਹੀਂ ਪੁੱਤ ਆਉਂਦੀ ਇਹਨੂੰ ਤੇ ਅਜੇ ਇਹਦੇ ਨਾਲ ਪਿਆਰ ਕਰ ਲੈ।
ਇਹ
ਮਿੱਠੀ ਆਉਂਦੀ ਆ ਇਹਦੀ ਹੈ ਮਾਨਤ, ਨਿੱਕਾ ਜਿਹੇ ਕਾਕੇ ਦੀ ਮਿੱਠੀ ਆਉਂਦੀ ਆ। ਓਹੋ, ਘੁੱਟ ਨਾ ਦੇਈ ਪੁੱਤ।
ਸੋਹਣੇ ਲੱਗਦੇ।
ਹਾਂ ਹਾਂ।
ਸੋਹਣੇ ਸੋਹਣੇ ਪੈਰ ਨਿੱਕੇ ਨਿੱਕੇ। ਦੇਖੀ ਕਦੇ ਤਾਂ ਮੁੰਡੇ ਦੇ ਪੈਰ ਦੇਖਦੀ ਆ, ਕਦੇ ਕੁੜੀ ਦੇ ਪੈਰ ਦੇਖਦੀ ਆ ਵੀ ਸੋਹਣੇ ਨੇਗੇ।
ਆ ਵੇ ਸੋਹਣੀਆਂ ਪੈਰ।
ਹਾਂ, ਇਹਦੇ ਵੀ ਪੈਰ ਸੋਹਣੇ ਆ। ਹਾਂ
ਊ ਮਾਤੇ।
ਲੈ, ਇਹਨੂੰ ਤਾਂ ਝੂਲੇ ਦਾ ਹੀ ਚਾਅ ਹੋਇਆ ਪਿਆ ਮਾਨਤ ਨੂੰ ਤਾਂ।
ਹਾਂ, ਊ ਤੇ ਮਾਤੇ ਹੈ।
ਨਾ ਪੁੱਤ, ਇੰਨਾ ਨਾ ਜ਼ੋਰ ਦੀ, ਇੰਨਾ ਨਾ।
ਆਈ ਨਾ ਨਾ ਪੁੱਤ, ਆਈ ਆਈ ਨਾ ਨਾ, ਹੌਲੀ ਹੌਲੀ ਦੇ, ਹੌਲੀ ਹੌਲੀ।
ਔਰ ਕੁੜੀ ਵੀ ਵਿੜਕ ਲੈਂਦੀ ਵੀ ਇੱਧਰ ਬੋਲ ਰਹੇ ਨੇ। ਕੀ ਨਾਮ?
ਕਿੱਥੇ ਤੈ
ਪਰਨੀਤ। ਉਹ ਪਰਨੀਤ ਅੱਜ
ਹੈ ਤੈਂ ਕਿੱਥੇ ਬੋਲ ਬੁਲਾਇਆ
ਮੇਰੀ ਭਤੀਜੀ ਦਾ ਨਾਮ ਵੀ ਪਰਨੀਤ ਆ।
ਉਹਦਾ ਸਾਡੇ।
ਲੋ ਜੀ, ਅਸੀਂ ਦੂਜੀ ਭੂਆ ਜੀ ਘਰੇ ਆ ਗਏ ਹੁਣ ਉੱਥੋਂ, ਤੇ ਹੁਣ ਆ ਗਏ ਨਿਰਮਲਾ ਦੀ ਰਸੋਈ ਦੇ ਵਿੱਚ। ਅਸੀਂ ਕਿਹਾ ਸੀ ਵੀ ਸਾਨੂੰ ਭੁੱਖ ਨਹੀਂ ਲੱਗਦੀ, ਭੁੱਖ ਨਹੀਂ ਹੈਗੀ। ਉਧਰ ਅਸੀਂ ਚਾਹ ਪਾਣੀ ਨਾਲ ਸਮਾਨ ਹੋਰ ਖਾ ਲਿਆ ਸੀਗਾ, ਪਰ ਇਹ ਖੜਾ ਕਰਨ ਨੂੰ ਹਟਦੀ ਨਹੀਂ। ਕਹਿੰਦੀ ਮੈਂ ਰੋਟੀ ਬਣਾ ਕੇ ਖਵਾ ਕੇ ਤੋਰੂੰਗੀ। ਇਹਨੂੰ ਕਿਹਾ ਬਸ ਫਿਰ ਇੱਕ ਇੱਕ ਰੋਟੀ ਲਾਹੀ, ਮੈਂ ਤੇ ਆਉਣੀ ਤੇ ਇੱਕ ਥਾਲ 'ਚ ਹੀ ਲੱਗ ਜਾਂਗੇ, ਬਸ ਇੱਕ ਇੱਕ ਰੋਟੀ ਖਾਵਾਂਗੇ ਫਿਰ ਅਸੀਂ।
ਕੋਈ ਗੱਲ ਨਹੀਂ।
ਹੁਣ ਜੇ ਤੂੰ ਖੜਾ ਕਰਦੀ ਆਂ। ਤੇ ਇੱਧਰ ਸਬਜ਼ੀ ਬਣਾ ਰੱਖੀ ਹੈਗੀ, ਮਟਰ ਪਨੀਰ ਸਬਜ਼ੀ, ਰੋਟੀ ਤਿਆਰੀ ਕਰ ਰੱਖੀ ਹੈ ਨੇ ਸਾਰੀ। ਕਹਿੰਦੀ ਮੈਨੂੰ ਆਏ ਸੀ ਵੀ ਇੱਧਰ ਰੋਟੀ ਖਾਊਂਗੀ।
ਹੁਣ ਬਣ ਜੂਗੀ ਰੋਟੀ ਬਸ।
ਗਰਮੀ ਗਰਮੀ ਹੋ ਗਈ, ਸਰਿਆ ਨਹੀਂ ਹੈਗਾ।
ਨਾ ਕੋਈ ਗੱਲ ਨਹੀਂ।
ਦੱਸ, ਸਾਨੂੰ ਤਾਂ ਇੰਨੀ ਤਾਂ ਭੁੱਖ ਹੈ ਨਹੀਂ, ਸਾਡੇ ਤੋਂ ਉੱਧਰ ਰੱਜ ਕੇ ਆਏ, ਚਾਹ ਪੀ ਲਈ।
ਕੁੜੀਆਂ ਨਹੀਂ ਆਈਆਂ ਫਿਰ ਤੁਹਾਡੀਆਂ ਚ?
ਕੁੜੀਆਂ ਕਹਿੰਦੀਆਂ ਮੰਮੀ ਗਰਮੀ ਹੈ, ਗਰਮੀ ਤੋਂ ਡਰ ਗਈਆਂ।
ਹਾਂ, ਇਹ ਮੈਂ ਵੀ ਆਖਿਆ।
ਗਰਮੀ ਤੋਂ ਡਰ ਗਈਆਂ ਕੁੜੀਆਂ। ਤੇ ਪ੍ਰਭਲੀਨ ਵੀ ਕਹਿੰਦੀ ਫਿਰ ਮਾਮੀ ਮੈਂ ਵੀ ਨਹੀਂ ਜਾਂਦੀ, ਕਹਿੰਦੀ ਜਦੋਂ ਸੁਖਮਨ ਤੇ ਗੁਰਮਨ ਹੋਰੀਆਂ ਨਹੀਂ ਜਾਂਦੀਆਂ ਹੈਗੀਆਂ ਨਾ,
ਇਹ ਗਰਮੀ ਵਾਲੀ ਜਵਾਕਾਂ ਦਾ ਔਖਾ ਹੋ ਜਾਂਦਾ ਗਾ।
ਤੇ ਗਰਮੀ 'ਚ ਜਵਾਕ ਉਹ ਕਹਿੰਦੀ ਸਾਨੂੰ ਮਸਾਂ ਛੁੱਟੀ ਹੁੰਦੀ ਹੈਗੀ, ਉਹ ਵੀ ਤੁਸੀਂ ਅੱਜ ਕਹਿੰਦੇ ਹੋ ਸਾਡੇ ਨਾਲ ਚੱਲੋ। ਤੇ ਸਬਜ਼ੀ ਮੈਂ ਪਾ ਲੂ ਜਾਂ ਬਣਾ ਲਾ ਰੋਟੀ, ਫਿਰ ਆਪਾਂ ਫੜਾ ਦੇਣੇ ਦੋਨੇ ਜਣੀਆਂ। ਤੇ ਭੂਆ ਜੀ ਕਾ ਘਰ ਦਿਖਾਉਣਾ ਤੁਹਾਨੂੰ। ਇਸ ਤਰ੍ਹਾਂ ਇੱਕ ਕਮਰਾ ਸੀ, ਏਸੀ ਲੱਗਿਆ ਹੋਇਆ ਇਹ 'ਚ, ਦੋ ਕਮਰੇ ਆ ਸੀਗੇ। ਇੱਧਰ ਘਰ ਹੈਗਾ ਸਾਰਾ, ਰਸੋਈ ਇੱਧਰ ਆ ਗਈ। ਆ ਮੱਝਾਂ ਦਾ ਸ਼ੈੱਡ ਬਣਾਇਆ ਹੋਇਆ, ਆਪਣੇ ਵੀ ਖੁੱਲ੍ਹਵਾਰ ਆ ਇਹਨਾਂ ਦੇ ਆਲੇ ਦੁਆਲੇ ਕੰਧਾਂ ਕੱਢੀਆਂ ਹੋਈਆਂ ਨੇ, ਸੂਣ ਵਾਲੀਆਂ ਨੇ ਮੱਝਾਂ ਹਜੇ। ਟੋਕੇ ਵਾਲੀ ਮਸ਼ੀਨ ਇੱਧਰ, ਇੱਧਰ ਦੋ ਮੱਝਾਂ ਨੇ, ਇੱਕ ਕੱਟੀ ਆ, ਤਿੰਨ ਪਸ਼ੂ ਨੇਗੇ। ਇੱਕ ਕਹਿੰਦੇ ਅਸੀਂ ਮੱਝ ਹੁਣ ਦੇਖਦੇ ਫਿਰਦੇ ਆਂਗੇ ਵੀ ਲੈਣੀ ਹੈਗੀ। ਵਿਚਾਰੀਆਂ ਹੌਂਕੀ ਜਾਂਦੀਆਂ ਨੇ, ਉਹ ਕੂਲਰ ਲੱਗਿਆ ਹੋਇਆ ਹੈਗਾ ਤੇ ਤਾਂ ਵੀ ਮੱਝਾਂ ਹੌਂਕੀ ਜਾਂਦੀਆਂ ਨੇਗੀਆਂ। ਇੱਕ ਹੋਰ ਵਾਲਾ ਲੱਗਿਆ ਪਿਆ, ਉਹਦੀ ਤਾਰ ਲਾਹੀ ਹੋਈ ਆ, ਕਿਉਂਕਿ ਪਸ਼ੂ ਵੀ ਹਨਾ ਜੀ ਖੇਤਾਂ 'ਚ ਰਹਿੰਦੇ ਨੇਗੇ। ਉਹ ਦੂਜੀ ਭੂਆ ਜੀ ਦਾ ਘਰ ਹੋਰ ਸੀ, ਪਹਿਲਾਂ ਉਹ ਘਰੇ ਸੀਗੇ।
ਆਈ ਬਸ ਤੇ ਜਾ ਆਇਓ ਉਧਰ। ਤੇ ਉਹ ਥੋੜੀ ਤੁਹਾਡੀ ਭੂਆ ਦੀ ਵੱਡੀ ਨੂੰਹ ਵੀਡੀਓ 'ਚ ਨਹੀਂ ਆਉਂਦੀ, ਤਾਂ ਹੀ ਇਸ ਕਰਕੇ ਉਹਨਾਂ ਦੇ ਘਰੇ ਭੂਆ ਦੀ ਨੂੰਹ ਦੀ ਵੀਡੀਓ ਬਣਾਈ ਨਹੀਂ। ਇਹ ਭੂਆ ਜੀ ਸਾਡੇ ਹੈ ਨਹੀਂ ਗੇ, 7 ਸਾਲ ਹੋ ਗਏ ਡੈਥ ਹੋਈ ਨੂੰ ਭੂਆ ਜੀ ਨੂੰ। ਲਓ ਜੀ, ਇਸ ਤਰ੍ਹਾਂ ਘਰ ਤਾਂ ਬਹੁਤ ਸੋਹਣਾ, ਖੇਤ 'ਚ ਬੈਠੇ ਨੇਗੇ ਹਨਾ। ਜੱਟਾਂ ਦੇ ਘਰ ਇਹੋ ਜਿਹੇ ਹੁੰਦੇ ਨੇ ਆਪਣੇ ਹਿੰਦੂਆਂ ਦੇ। ਇੱਧਰ ਸਾਰੇ ਖੇਤ ਨੇ, ਜੀਰੀ ਜੀਰੀ। ਉਹ ਦੂਜੀ ਭੂਆ ਜੀ ਕਾ ਘਰ ਹੈ, ਟਰੈਕਟਰ ਖੜਾ ਉਹਨਾਂ ਦਾ ਚਾਰ ਸਪੇਰੇ। ਉਹ ਤੱਕ ਖੇਤ ਹੀ ਖੇਤ ਨੇ, ਵਿਚਾਲੇ ਖੇਤ, ਮਗਰ ਮੂਹਰੇ ਸਾਰੇ ਖੇਤ ਨੇ। ਖੇਤਾਂ 'ਚ ਮੌਜ ਤਾਂ ਬਥੇਰੀ ਹੁੰਦੀ ਹੈਗੀ, ਪਰ ਹਨਾ ਹੁਣ ਮੱਖੀਆਂ ਭਮੱਪੜ ਇਕੱਠੇ ਹੋਣਗੇ ਹਨਾ। ਆਹ ਸਾਉਣ ਦਾ ਮਹੀਨਾ ਤਾਂ ਬਹੁਤ, ਸਾਉਣ ਦਾ ਮਹੀਨਾ ਸੁਣ ਆਉਂਦੇ ਨਾ ਮਲਾ ਕੱਢਣਾ ਔਖਾ ਹੋ ਜਾਂਦਾ ਹੋਊ ਨਾ।
ਸਾਡੇ ਵੇਲੇ ਬਸ ਏਸੀ ਦੇ ਕਮਰੇ 'ਚ, ਹੋਰ ਤਾਂ ਮੱਖੀਆਂ ਮੱਛਰ ਬਾਹਰ ਹੀ ਕਿਤੇ ਆਊਗਾ ਸਾਰੇ ਕਿਤੇ।
ਹੋਰ
ਤੇ ਰੋਟੀ ਬਸ ਨੇਹਾ ਬਣਾ ਕੇ ਡੱਬੇ 'ਚ ਪਾਉਂਦੀ ਹੁੰਦੀ ਆ ਮੈਂ।
ਹੋਰ ਹੁਣ ਤਾਂ ਖੇਤਾਂ ਆਉਂਦਾ ਹੋਊਗਾ ਹਨਾ।
ਆਉਣ ਲੱਗ ਗਏ ਹੁਣ ਤਾਂ।
ਮਸ ਆਹ ਨੀ ਲਾਈ ਜਾਲੀ ਜੂਲੀ ਨੀ ਲਾਈ ਮੱਝਾਂ ਨੂੰ ਹਨਾ।
ਰਾਤ ਨੂੰ ਅੰਦਰ ਹੁੰਦੀਆਂ ਬਸ, ਕਿੱਟਾਂ ਛੱਡ ਕੇ ਅੰਦਰ ਹੀ ਹੋਣਗੀਆਂ, ਸੂਈ ਪਾ ਦਿੰਦੇ ਨੇ ਬਸ, ਅੰਦਰ ਹੀ ਨੀਗਾ ਰਾਤ ਨੂੰ।
ਹਾਂ, ਅੱਛਾ। ਲੋ ਭੈਣ ਬਣਾਉਂਦੀ ਆ ਰੋਟੀ। ਫੇਰ ਮੈਂ ਐਂ ਕਹਿੰਦੀ ਫਿਰ ਜੇ ਤੁਹਾਡੇ ਮਹੀਨਾ ਰਹਿ ਗਿਆ, ਤੁਹਾਨੂੰ ਪੈਸੇ ਲਾਉਣ ਦੀ ਕੀ ਲੋੜ ਆ?
ਤੇ ਮੇਰੀ ਮੰਮੀ ਕਹਿੰਦੀ ਹੁਣ ਭਾਈ ਦੁੱਧ ਥੋੜਾ ਹੈਗਾ ਸਾਡੇ ਹੁਣ ਆਦਾ ਕੁਇੰਟਲ ਹਾਂ, ਵੇਖਦੇ ਹੈ ਹੀ ਨਹੀਂ ਬਈ।
ਹਾਂ ਭਈ ਅੱਜ ਕੱਲ ਖੇਤ ਬੰਨੇ ਜਾਂਦਾ ਹੋਰ। ਹੋਰ ਖੇਤ ਬੰਨੇ ਜਾਂਦਾ ਬਈ ਦੁੱਧ ਵਾਲੇ ਦੇ।
ਹੁਣ ਮੇਰੀ ਭੈਣ ਆਈ ਹੋਈ ਛੋਟੀ ਦੀ ਕੁੜੀ ਉੱਚੋਂ ਦੀ ਗਾਹਾਂ ਦੀ ਹਨਾ, ਹੁਣ ਚਾਹੀਦਾ ਹੁੰਦਾ ਹੈ ਜਵਾਕ ਨੂੰ ਘਰੇ ਵੀ ਐਵੇਂ ਚਾਹ ਚੀਜ਼ ਬਣਾਈ ਦੁਪਹਿਰੇ ਤਿੰਨ ਚਾਰ ਟਾਈਮ।
ਹਾਂ। ਹੋਰ ਹੂੰ, ਉਹੀ ਲੱਗਦਾ ਬਈ ਦੁੱਧ ਖੇਤੀ ਪੱਤੀ ਹੁਣ ਬਹੁਤ ਜਾਂਦਾ ਹਨਾ, ਜੀਰੀਆਂ ਲਾਉਂਦੇ ਨੇ।
ਬਾਕੀ ਮੇਰੇ ਤਾਏ ਕੇ ਉਹਨਾਂ ਦੇ ਪਸ਼ੂ ਰੱਖਦੇ ਨੇ, ਉਹ ਕਹਿੰਦੇ ਦੁੱਧ।
ਹਾਂ ਚਲ ਹੋ ਗਈ ਗਰਮ ਸਬਜ਼ੀ, ਲੈ ਮੈਂ ਪਾ ਲੈਣੀ ਆ। ਚਲੋ ਜੀ, ਆਪਾਂ ਫੇਰ ਮਿਲਦੇ।
ਜਾਂਦਾ ਭਾਈ।
ਲੋ ਜੀ, ਅਸੀਂ ਜਾਂਦੇ ਹਾਂ ਹੁਣ। ਦੋ ਦੋ ਰਿਸ਼ਤੇਦਾਰੀਆਂ ਦਾ ਐ ਮੌਜ ਹੁੰਦੀ ਆ। ਪਹਿਲਾਂ ਦੋ ਘਰਾਂ ਦੇ ਖਾ ਆਏ ਅਸੀਂ, ਪਹਿਲਾਂ ਉਧਰ ਖਾ ਪੀ ਆਏ, ਹੁਣ ਇੱਧਰ ਖਾ ਪੀ ਆਏ। ਪਰ ਜਿੰਨਾ ਕੁ ਟਾਈਮ ਸੀ ਹਨਾ, ਓਨਾ ਕੁ ਲੱਗ ਗਿਆ। ਆਮਣੀ ਵਾਲਾ ਪਰਸ ਮੇਰੇ ਕੋਲ
ਆਹ ਬਾਹਰਲਾ ਚੁੱਲ੍ਹਾ ਵੀ ਹੈ ਨਾ।
ਹੈ, ਆਮਣੀ ਵਾਲਾ ਪਰਸ ਮਹਾ ਮੇਰੇ ਕੋਲ ਆ, ਜਿੰਨਾ ਕੁ ਟਾਈਮ ਸੀ ਅਸੀਂ ਓਨਾ ਕੁ ਲਾ ਲਿਆ।
ਇਹ ਮਿਸਤਰੀ ਨੂੰ ਸੱਦੀ ਜਾਂਦੇ, ਲੋਡ ਕਰਵਾਉਣੇ ਆ ਮਾਮੀ ਇਹਨਾਂ ਤਾਂ।
ਇੱਥੇ ਕੀ ਬਣਾਓਗੇ?
ਨਹੀਂ, ਆਹ ਬਾਹਰਲਾ ਚੁੱਲ੍ਹਾ ਵੀ ਹੈ ਨਾ।
ਇੱਥੇ ਚਾਦਰਾਂ ਧਰਾਂਗੇ,
ਅੱਛਾ, ਕੀ ਕਾਹਦੇ ਵਾਸਤੇ?
ਕਈ ਵਾਰ ਗੱਡੀ ਗੁੱਡੀ ਲਿਆਉਣੀ ਪੈ ਜਾਂਦੀ।
ਹਾਂ ਠੀਕ ਆ ਬਈ, ਬਿਉਂਤ ਜਿਹੇ ਜਿਹੀ ਆਪਾਂ ਸੋਚ ਰੱਖਾਂਗੇ ਉਹੋ ਜਿਹੀ ਬਣਦੀ ਆ ਹਨਾ।
ਤਾਂ ਕਰ ਇਹ ਨਹੀਂ ਪੜਦੇ ਮਾਮੀ, ਉਹ ਬਾਹਰ ਗਏ ਪਏ ਨੇ ਪੀਸ, ਉਹੀ ਲਵਾਵਾਂਗੇ, ਕੱਢੇ
ਨਹੀਂ, ਆਹ ਨਾ ਪੱਟਿਓ ਹੁਣ, ਇੱਥੇ ਪੱਥਰ ਹੀ ਹੋਰ ਲਵਾ ਲਿਓ ਇੰਨਾ ਕੁ। ਹਾਂ,
ਹਾਂ ਵਧੀਆ ਸਮਾਂ ਦੀ।
ਪਏ ਨੇ।
ਇਹ ਤਾਂ ਵਧੀਆ ਗਾਰਾ ਗੂਰਾ ਨੀ ਹੁੰਦਾ।
ਫਿਰ ਦੀਵਾਲੀ ਵੇਲੇ ਦੇਖਾਂਗੇ, ਫਿਰ ਰੰਗ ਕਰਵਾ ਦਾਂਗੇ ਉਸ ਤੋਂ ਬਾਅਦ ਇੱਕ ਵਾਰ ਸਾਰਾ।
ਨਾ ਪੁੱਤ ਆ ਜਾ, ਧੁੱਪੇ ਨਾ ਹੁਣ ਖੇਡ ਗੱਡੀ 'ਚ।
ਤੋੜਤੀ ਬਈ, ਇਹ ਲਿਆਂਦੀ ਸੀ ਥੋੜੇ ਜਿਹੇ ਦਿਨ ਹੋਏ ਲਿਆਂਦੀ ਨੂੰ ਹਜੇ।
ਆ ਰੇ ਮਾਨਤ
ਤੋੜ ਵੀ ਦਿੱਤੀ। ਐ ਚੀਜ਼ਾਂ ਰੱਖਦੇ ਨਹੀਂ।
ਕੋਈ ਨੀ।
ਲੁਕੋ ਲਿਆ ਗੁਰਾਦਰ ਤਾਂ। ਹੁਣ ਭੂਆ ਕਾ ਘਰ ਫਰਕ ਨਾਲ ਆ, ਦੂਜੀ ਕਾ। ਇਹ ਸਾਡੀ ਛੋਟੀ ਭੂਆ ਜੀ ਇੱਥੇ। ਆ ਪ੍ਰਧਾਨ ਮੰਤਰੀ ਦੇਖੋ ਸਾਡਾ।
ਅੱਜ ਜਾਏਗੀ ਅਮਨ ਦੇ ਪਿੰਡ ਤੇ ਜਾਉਂਗੇ?
ਨਾ ਜਾਊਂਗੀ।
ਕਿਆ ਦਿਨ ਲਾਗੇ ਫਿਰ?
ਮੈਂ ਬੁੱਧਵਾਰ ਨੂੰ ਆਏ ਸੀ।
ਮੰਗਲਵਾਰ ਨੂੰ ਆਈ ਤੀ ਆਪਣੀ ਤੇ ਬੁੱਧਵਾਰ ਨੂੰ, ਮੰਗਲਵਾਰ ਸੀ
ਮੰਗਲਵਾਰ।
ਫਿਰ ਬਲੌਗ ਲੇਟ ਪਾਇਆ ਤੁਸੀਂ।
ਸ਼ਾਇਦ। ਕੀ ਨਾ?
ਉਦੋਂ ਹੀ ਪਤਾ ਸੀ ਉਹ।
ਹਾਂ, ਬੁੱਧਵਾਰ ਨੂੰ
ਦੂਜੇ ਦਿਨ ਪਾਇਆ ਸੀ।
ਦੂਜੇ ਨੂੰ ਪਾਇਆ ਮੈਨੂੰ ਲੱਗਦਾ ਦੂਜੇ ਨੂੰ।
ਪਾਇਆ। ਮੰਗਲਵਾਰ ਨੂੰ ਆਥਣੇ ਆਈ ਹੈਗੀ।
ਹਾਂ, ਮੰਗਲਵਾਰ ਨੂੰ ਆਥਣੇ ਆਈ।
ਮੰਗਲਵਾਰ ਨੂੰ ਆਥਣੇ 6 ਵਜੇ ਆਈ ਹੈ, 6:30 ਵਜੇ। ਬੁੱਧਵਾਰ ਨੂੰ ਬਲੌਗ ਪਾਤਾ। ਤੁਹਾਨੂੰ ਬਲੌਗ 'ਚ ਪਤਾ ਲੱਗ ਜਾਣਾ ਵੀ ਹਨਾ ਸਾਡੇ ਨਾਨਕੇ ਕੀ ਹੋ ਰਿਹਾ ਹੈਗਾ।
ਹਾਂ।
ਹੈਂ,
ਹਾਂ, ਦੇਖ ਕੇ।
ਜਾ ਭੱਜ ਪੁੱਤ, ਆ ਜਾ ਅਮਨ।
ਹੁੰਦੀਆਂ ਨਾ ਹੋਣੇ ਤੇ ਉਰਾਂ ਹੋ ਜਾਓ।
ਹਾਂ, ਰੱਖ ਲੈਣ ਤਾਂ।
ਬਾਹਰਲੀਆਂ ਭੈਣਾਂ ਨੇ ਨਾ ਰਾਈ ਚਿੱਬੜ ਨਹੀਂ ਦੇਖੇ, ਇੱਥੇ ਲੱਗੇ ਪਏ ਨੇ। ਤੁਹਾਨੂੰ ਦਿਖਾਵਾਂ ਰਾਈ ਚਿੱਬੜ। ਹੋਰ ਰਾਈ ਚਿੱਬੜ ਆ ਸੀ,
ਆ ਪਏ ਨੇ।
ਵੱਡੇ ਵੱਡੇ ਜਿਹੇ ਪਤਾ ਨਹੀਂ ਕੀ ਆ ਦੂਜੇ ਆ ਬਾਤ ਹੀ ਸੀ।
ਅਰੇ ਤੇ ਆ ਸੀ ਰਾਈ ਚਿੱਬੜ ਤੇ ਆ ਰਾਈ ਚਿੱਬੜ ਤੇ ਇੱਕ ਆ ਐਵੇਂ ਰਾਈ ਚਿੱਬੜ ਲੱਗੇ ਹੋਏ ਨੇ ਬਹੁਤ ਸਾਰੇ। ਇਹ ਸਾਰੀਆਂ ਰਾਈ ਚਿੱਬੜਾਂ ਦੀਆਂ ਵੇਲਾਂ ਨੇ ਹੈਗੀਆਂ।
ਚੰਗਾ ਆਈ ਡੈਡੀ, ਸਾਡੇ ਤਾਂ ਮੂੰਗੀ ਹੋਈ ਨਹੀਂ ਆਈ ਕੋਈ।
ਰੇ ਛੱਡਦਾ ਅਗਲਾ ਯੂਰੀਆ ਕਿਹੜੀ ਹੁੰਦੀ ਉਹਨਾਂ ਉੱਪਰ ਜਾਂਦੀ ਹੈ ਫਿਰ।
ਆਪਣੀ ਮੂੰਗੀ ਦੇ ਕੱਦ ਛੋਟੇ ਨੇ ਵੀ ਬਾਣਾ ਦੇ ਫਰਕ ਨੇਗੇ।
ਨਾ ਰੇਰੂ ਵੱਧ ਲਾ।
ਚੰਗਾ ਵੀ।
ਮੱਕੀ ਇਧਰ ਕੋਈ ਕੋਈ ਟਾਵੇਂ ਟਾਵੇਂ ਘਰ ਦੀ ਹੋ ਸੀ।
ਨਾ ਨਾ, ਕੋਈ ਨਾ। ਚੰਗਾ ਓਏ।
ਮੂੰਗੀ ਹੈਗੀ ਆ ਬਾਈ, ਮੂੰਗੀ ਹੈ, ਮੂੰਗੀ ਵਾਲੀ।
ਚੰਗਾ।
ਆ ਤਾਂ ਰਹੂਗੀ ਮੈਨੂੰ ਲੱਗਦਾ।
ਚੰਗਾ ਭੈਣੇ, ਆ ਜਾਓ, ਮਿਲ ਆਇਓ।
ਨਾ ਨਾ, ਕੋਈ ਨਾ, ਆਵਾਂਗੇ।
ਠੀਕ ਆ।
ਬਾਈ ਕਰਦੇ ਪੁੱਤ। ਹਾਏ।
ਕਹਿੰਦੀ ਮੈਂ ਨਹੀਂ ਰਹਿੰਦੀ, ਮੈਂ ਨਹੀਂ ਰਹਿੰਦੀ ਕਹਿੰਦੀ।
ਜੋਬਨ ਨਾ ਆ ਜਾ ਕਰੀ ਸਕੂਲ ਚ। ਹਾਏ।
ਬੂ ਲੋ ਜੀ, ਹੁਣ ਹੋ ਘਰੇ ਜਾਵਾਂਗੇ ਆਪਾਂ।
ਚਲ ਭੱਜ ਲੋ।
ਕਿੱਲੇ ਕ ਬਾਹੀ ਦਾ ਫਰਕ ਹੀ ਹੈ, ਕਿੱਲਾ ਡੂਢ ਕਿੱਲਾ ਬਾਹੀ ਦਾ ਹੀ ਫਰਕ ਆ ਘਰ।
ਉਹ ਡੈਡੀ ਦੋ ਦੀ ਜੱਟ।
ਦੇਖੀ ਦੇਖ, ਖੁਸ਼ ਹੋਈ ਫਿਰਦੀ ਆ, ਪੂਰੀ ਖੁਸ਼ ਹੋਈ ਫਿਰਦੀ ਆ।
ਇਹਨੂੰ ਤਾਂ ਜੀ ਲਾ ਲਿਆ।
ਹੁਣ ਭੂਆ ਜੀ ਕਹਿੰਦਾ ਦੋ ਜਾਮਣਾਂ ਨੇ, ਬਾਹਲੀਆਂ ਜਾਮਣਾਂ ਨੇ ਇਹਨਾਂ ਦੇ ਕਰਕੇ ਉੱਚੀਆਂ ਨੇ, ਤੋੜੀਆਂ ਨਹੀਂ ਜਾਂਦੀਆਂ। ਦਿਖਾਵਾਂਗੇ ਤੁਹਾਨੂੰ ਜਾਮਣ। ਸਾਨੂੰ ਤਾਂ ਇੱਥੇ 3:30 ਹੋ ਗਏ, ਘਰੇ ਕਦੋਂ ਚੱਲੇ ਆਪਾਂ? 2-1.5 ਘੰਟੇ ਦੀ ਬਾਟ ਹੈ। ਉਹ ਸੀ ਥਰਮਲ, ਹੁਣ ਥਰਮਲ ਜਾਂਦੇ ਹੋਏ ਦਿਖਾਵਾਂਗੇ ਧੂੰਆਂ ਥਰਮਲ ਚੋਂ ਕਿਵੇਂ ਨਿਕਲਦਾ ਹਨਾ।
ਹਾਏ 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 ਹਾਏ। ਮਰ ਗਏ ਨਹੀਂ, ਮਰ ਗਏ ਨਹੀਂ ਭੈਣੇ। ਇਹਨੂੰ ਤਾਂ ਡਿੱਗਦਾ ਹੋਊ ਆ ਕੇ ਹਨਾ।
ਹੋਰ
ਹੋਰ ਇਹ ਕਹਿੰਦੇ ਤਾਂ ਕਦੇ ਚਿੱਟੇ ਕੱਪੜਿਆਂ ਦੇ ਸਾਡੇ ਵਾਲਾ।
ਲੋ ਜੀ, ਆਪਾਂ ਆ ਗਏ ਥਰਮਲ ਕੋਲੇ। ਇੱਥੇ ਨਾ ਥਰਮਲ ਆ ਨੇੜੇ। ਕਿਹੜਾ ਪਿੰਡ ਆ ਬੀਬੀ ਇਹ? ਬਹਿਣੀ ਵਾਲਾ ਹਨਾ?
ਬਣਾ ਬਣਾਲ ਪਿੰਡ ਆ।
ਬਣਾ ਵਾਲਾ, ਬਣਾ ਥਰਮਲ ਬਣਿਆ ਹੋਇਆ ਇੱਥੇ।
ਬਣਾ ਬਣਾ ਵਾਲੀ ਕਹਿੰਦੇ ਨੇ।
ਬਹੁਤ ਸਾਰੇ ਹਨਾ ਰੁਜ਼ਗਾਰ ਮਿਲਿਆ ਹੋਇਆਗਾ। ਸਾਰੇ ਜਿਹੜੇ ਨੇੜੇ ਦੇ ਪਿੰਡ ਨੇ ਇੱਥੇ ਥਰਮਲ 'ਚ ਲੱਗੇ ਹੋਏ ਨੇ ਲੋਕ ਇੱਥੇ। ਤੇ ਬਹੁਤ ਇੱਥੇ ਬਿਜਲੀ ਤਿਆਰ ਹੁੰਦੀ ਹੈ ਹਨਾ ਥਰਮਲ 'ਚ। ਇੱਧਰਲੇ ਪਿੰਡਾਂ ਦਾ ਸਾਨੂੰ ਪਤਾ ਹੀ ਨਹੀਂ ਹੈਗਾ। ਇੱਥੋਂ ਚੈਲਾ ਵਾਲੀ ਤੋਂ ਸਾਡੇ ਵਿਊਅਰ ਵੀ ਬਹੁਤ ਨੇਗੇ ਤੇ ਵੀਡੀਓ ਦੇਖਦੇ ਨੇਗੇ ਹਨਾ, ਤੇ ਬਹੁਤ ਵਧੀਆ ਲੱਗਦਾ ਜਦੋਂ ਅਸੀਂ ਕਹਿੰਦੇ ਨੇ ਵੀ ਅਸੀਂ ਤੁਹਾਡੀ ਵੀਡੀਓ ਦੇਖਦੇ ਹਾਂ, ਤੁਹਾਡੀ ਰਿਸ਼ਤੇਦਾਰੀਆਂ ਜਾਣਦੇ ਆਂਗੇ।
ਇੱਥੋਂ ਮੂਸਾ ਵੀ ਨੇੜੇ ਹੀ ਰਹਿ ਜਾਂਦਾ। ਲੋ ਜੀ, ਥਰਮਲ ਆ ਗਿਆ ਨੇੜੇ। ਇੱਧਰ ਚੈਲ ਵਾਲੀ ਸਾਡੇ ਭੂਆ ਜੀ ਹੋਰੇ ਦੱਸਦੇ ਹੁੰਦੇ ਨੇ, ਕਹਿੰਦੇ ਸਾਡੇ ਚਿੱਟੇ ਕੱਪੜੇ ਜੇ ਅਸੀਂ ਪਾ ਲੈਣੇ ਨਾ, ਧੂੰਆਂ ਜੰਮ ਜਾਣਾ ਗਾ। ਇੰਨਾ ਥਰਮਲ ਦਾ ਧੂੰਆਂ ਨੇੜੇ ਪਿੰਡਾਂ ਨੂੰ ਤੰਗ ਕਰਦਾ ਹੈ। ਇੰਨੇ ਨੇ ਉੱਚਾ ਵੀ ਦੇਖ ਲੈ, ਧੂੰਆਂ ਥੱਲੇ ਡਿੱਗਦਾ ਹਨਾ, ਹਵਾ ਹਨੇਰੀ ਨਾਲ ਤਾਂ ਬਾਹਰ ਹੀ ਡਿੱਗਦਾ ਹੋਊਗਾ ਇਹ ਨਾ।
ਇਹ ਤਾਂ ਉੱਚੇ ਬਾਹਲੇ ਹੋਣਗੇ, ਬਾਹਲੇ ਉੱਚੇ ਹੋਣਗੇ।
ਹੈਂ? ਤਾਂ ਹੀ ਤਾਂ ਕਹਿਣਾ ਇੰਨੇ ਉੱਚੇ।
ਚਿਮਣੀਆਂ ਤਾਂ ਬਾਹਲੀਆਂ ਉੱਚੀਆਂ ਨੇ।
ਹਾਂ।
ਆ ਗਏ।
ਇੱਥੇ ਤਾਂ ਫਿਰ ਬਿਆਬਾਨ ਤਾਂ ਪਿਆ ਸੀ, ਤਾਂ ਆਬਾਦ ਹੀ ਇਹਨੇ ਕਰਿਆ।
ਹਾਂ।
ਫੇਰ ਹੀ ਆਬਾਦ ਹੋਇਆ, ਇੱਥੇ ਜ਼ਮੀਨਾਂ ਦੇ ਰੇਟ ਵੱਧ ਗਏ।
ਚਲ ਵਧੀਆ ਨਾ, ਤਾਂ ਇੱਥੇ ਰੇਟ ਵੱਧ ਗਏ,
ਦੋ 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 ਲੱਖ ਨੂੰ ਵਾਹਣ ਕਿੱਲਾ ਹੁੰਦਾ ਸੀ ਉਦੋਂ, ਜਦੋਂ ਇੱਥੇ।
ਨਾਲੇ ਉਹ ਹੋ ਗਿਆ, ਰੁਜ਼ਗਾਰ ਮਿਲ ਗਿਆ ਗਰੀਬਾਂ ਨੂੰ, ਨਹੀਂ ਬਿਜਲੀ ਉਹ ਹੋ ਗਈ ਵਾਧੂ।
ਹੁਣ ਹੁਣ ਇੱਥੇ 35 35 ਦਾ ਲੱਖ ਦਾ ਹੋ ਗਿਆ।
ਕਿੰਨੀ ਜਗ੍ਹਾ ਰੁਕੀ ਹੋਈ ਹੈ ਨਹੀਂ ਹਨਾ?
2200 ਕਿੱਲਾ ਤੇ ਇਹ।
2200 ਕਿੱਲਾ।
ਹੂੰ।
ਤਾਰਾਂ ਹੀ ਤਾਰਾਂ ਨੇ ਜਿਵੇਂ ਕਿ ਭੂੰਡਾ ਵਾਂਗੂ ਫਿਰਦੇ ਆ ਮਸ਼ੀਨਰੀ।
ਕੌਣ ਨਾ ਹੋਰਾਂ ਵੀ
ਪਾਲਾ।
ਲੋ ਜੀ, ਗੱਡੀ 'ਚ ਉਤਰੇ ਨਹੀਂ ਤੇ ਹੁਣ ਇੱਕ ਪਾਸੇ ਜਾ ਅੱਧੇ ਨੂੰ ਤਾਰ ਤੇ ਅੱਧੇ ਨੂੰ ਹੁਣ ਬਾਈ ਲੈ ਕੇ ਜਾਊ, ਸਮਾਨ ਪਿਆ ਸੀ ਇੱਧਰ।
ਆ ਜਾ, ਆ ਜਾ।
ਦੁਕਾਨ ਤੇ ਸਪਰੇਹਾਂ ਵਾਲੇ ਭਾਈ ਖੜੇ ਨੇ ਲਿਜਾਣ ਵਾਲੇ।
ਚਲੋ ਵੀ ਚਲੋ,
ਹੁਣ ਸੀਜ਼ਨ ਦਾ ਕੰਮ ਆ ਹਨਾ, ਨਹੀਂ ਘੰਟਾ ਘੜੀ ਹੋਰ ਬਹਿ ਜਾਂਦੇ।
ਰਹਿ ਪੋ ਜਾਂ
ਦਵਾਈਆਂ ਵਾਲੇ ਖੜੇ ਨੇ ਦੁਕਾਨ ਤੇ।
ਆ ਪੈਸੇ
ਰਾਤ ਲਾ ਜਾਓ।
ਸਾਡੀ ਦੰਦ ਘਸਾਈ ਦਿਓ, ਅਸੀਂ ਜਾਈਏ ਯਾਰ, ਤੁਸੀਂ ਕਾਹਨੂੰ।
ਖਾ ਲੈ ਨਾਨੂ ਦੇ, ਖਾ ਲੈ।
ਰਾਤ ਰਾਤ ਲਾਤੀ ਹੁਣ ਬਸ ਨਿਬੜੇ ਕੰਮ।
ਇਹਦਾ ਕੀ ਲੈ ਮੈਂ ਬੁੱਕ ਦੇ।
ਚਲੋ ਆ ਜਾਓ। ਦੰਦ ਘਸਾਈ ਮਿਲ ਗਈ ਬਰਾਦਰ ਨੂੰ, ਅਸੀਂ ਜਾਂਦੇ ਹਾਂ ਹੁਣ।
ਅੱਜ ਤਾਂ ਖੂਬ ਕੇ ਦੰਦ ਕਸਾਈ ਮਿਲ ਗਈ, ਦਿਨ ਚੰਗਾ ਹੀ ਚੜਿਆ ਸੀ।
ਬਿਨਾ ਬਿਨਾ ਦੰਦਾਂ, ਬਿਨਾ ਦੰਦਾਂ ਤੋਂ ਦੰਦ ਘਸਾਈ ਮਿਲ ਗਈ
ਬਿਨਾਂ ਦੰਦਾਂ ਤੋਂ ਮਿਲ ਗਈ।
ਹੱਥ ਤਾਂ ਬੁੱਲ ਕਸਾਈ ਹੋਈ ਹੈ ਕਿ
ਬਰਾਦਰ ਨੂੰ।
ਤਾਂ ਹੀ ਤਾਂ ਕਹਿਣਾ ਅੱਜ ਤਾਂ
ਦੰਦ ਕਾਲੀ
ਬਰਾਦਰ ਨੂੰ ਦੰਦ ਘਸਾਈ ਮਿਲ ਗਈ।
ਗੁਰਾਦਰ ਨੂੰ ਦਿਨ ਚੰਗਾ ਹੀ ਚੜਿਆ ਸੀ, ਵਧੀਆ ਦੰਦ ਕਸਾਈ ਪੂਰੀ ਮਿਲੀ ਆ।
ਆਈ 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 ਆਈ।
ਬੁੱਲ ਕਸਾਈ ਹੈ ਕਿਆ?
ਗੱਗੀ ਕੇ ਤਾਂ ਮਸਾਂ 500 ਰੁਪਏ ਮੋੜ ਕੇ ਆਈ ਮੈਂ, ਮਹਾਂ ਨਹੀਂ ਦਿੰਦੇ।
ਹੋਰ
ਆਈ ਬਹੁਤ ਆ ਬਸ।
ਦੇਖੀ ਸਿਆਣਿਆਂ ਵਾਂਗੂ ਬੜੀ ਖੜਾ।
ਪੈਸੇ ਕੌਣ ਛੱਡੇ ਯਾਰ?
ਮੁੰਡੇ, ਮਾਇਆ ਮਾਇਆ ਬੜੀ ਚੀਜ਼ ਹੈ ਨਾ।
ਉਹਨੇ ਤਾਂ ਗਰਨ ਗਰਨ ਫੜ ਕੇ ਬੀਬੜੀ ਬਣਾ ਲਈ।
ਉਹ ਤਾਂ ਕੋਈ ਬੁਰਾਦਰ ਦੇ ਵੀ ਕਹਿੰਦੀ ਤੂੰ ਖਰਾਬ ਕਰ ਦੇਂਗਾ ਪੈਸੇ।
ਬਰਾਦਰ ਨੂੰ ਵੀ, ਬਰਾਦਰ ਦੀ ਮੁੱਠੀ 'ਚ ਉਹਨੇ ਗੱਗੀ ਦੀ ਬਹੂ ਨੂੰ ਫੜਾਤਾ, ਪੈਸੇ ਫੜਾਤੇ, ਨਾਲੇ ਇਹਦੀ ਮੁੱਠੀ 'ਚ ਹੈ। ਲੈ ਬਰਾਦਰ ਹੈਂ। ਨਹੀਂ, ਤੁਸੀਂ ਖਾਓ ਕਰ ਲਓਗੇ, ਮੰਮਾ ਨੂੰ ਪਾ ਦਿਓ ਤੁਸੀਂ। ਲਓ ਬਰਾਦਰ ਛੱਡੋ।
ਆਹ ਕਹਿੰਦੀ ਐਡੀ ਖਰਾਬ।
ਹੋਰ
ਬਾਈ ਤਾਂ ਬਾਲੀ ਭੈੜੀ ਆ।
ਉਹਨਾਂ ਨੇ ਜਵਾਕਾਂ ਨਾਲ ਕੀ ਪਿਆਰ ਕਰਕੇ ਆਈ ਐ। ਅੱਜ ਕੀ ਮਾਮੀ, ਛੋਟੇ ਛੋਟੇ ਹੱਥ, ਛੋਟੇ ਛੋਟੇ ਕੰਨ, ਛੋਟੀਆਂ ਛੋਟੀਆਂ ਅੱਖਾਂ। ਤੂੰ ਵੀਡੀਓ ਬਣਾਈ ਆ ਛੋਟੀਆਂ ਛੋਟੀਆਂ।
ਆ ਜਾ ਹੁਣ। ਇਹਨੂੰ ਚਾਹ ਹੋਇਆ ਪਿਆ ਵੀ ਦੋ ਇੱਕੋ ਜਿਹੇ ਨੇ ਛੋਟੇ ਛੋਟੇ। ਆ ਪਾ ਲੈ,
ਕਰੇ ਮੁੰਡੇ ਦੇ ਹੱਥ ਫਰੋਲਣ ਲੱਗ ਜੇ, ਕਰੇ ਕੁੜੀ ਦੇ ਫਰੋਲਣ।
ਆ ਪਰਸ 'ਚ ਪਾ ਲੈ ਪੁੱਤ।
ਵੱਡੀ ਬੈਂਕ ਚ ਵਗ
ਇਹ ਦੱਸ ਕਿਹੜੀ ਬੈਂਕ 'ਚ ਹਰਿਆਣੇ ਵਾਲੀ ਜਵਾਕ।
ਹੈ ਨਾ ਦੋ ਗਲਾਸ
ਉਹ ਬੜਾ ਲਾ।
ਵੱਡੀ।
ਤਾਂ ਪੀ ਗਿਆ ਹੁਣ।
ਵਾਹ ਉਹ ਆਦਮੀ ਆਜੂ ਲੈ।
ਬੜਾ ਕੁਛ ਖਾਦਾ ਅੱਜ, ਵਿਹਲੇ ਹੀ ਬੈਠੇ ਆ, ਮੁੜਕਾ ਨਹੀਂ ਹੈਗਾ।
ਹਜੇ ਆਈਸਕ੍ਰੀਮ ਤਾਂ ਖਾਧੀ ਨਹੀਂ ਗਈ।
ਚਾਬੀ ਵੀ ਪਾ ਲੈ ਆਪਣਾ, ਦੋਨੇ ਫੋਨ ਪਾ ਲੈ। ਆ ਜਾਂਦਾ ਵੀ ਆਪਾਂ ਸਭ ਉਧਰ ਚੜਾ ਕੇ ਆਵਾਂ। ਆ ਜਾਓ ਹੁਣ, ਹੁਣ ਮੁੜ ਆਵਾਂਗੇ।
ਆ ਜਾਓ ਫਟਾਫਟ, ਉਧਰ ਉਧਰ ਵੀ ਜਾਣਾ।
ਭੱਜ। ਐਨੇ ਪੀ ਲੈਂਦੇ।
ਚੰਗਾ ਭਾਈ, ਚੰਗਾ, ਅਸੀਂ ਤੀਆਂ ਵੇਲੇ ਆਵਾਂਗੇ।
ਹਮ ਭੀਗੇ ਹੋਏ ਹੈ।
ਇਹਨੂੰ ਕਹਿ ਦੇ, ਇਹ ਤਾਂ ਕਹੂ ਮੈਂ ਕੱਲਾ ਇੱਕ ਮਿੰਟ ਚ ਫੜਾਇਆ।
ਇਹ ਸਾਰੇ ਆਉਂਗੇ ਨਾਲ, ਆ ਇਕੱਲਾ ਕਿਵੇਂ ਆਊਗਾ?
ਤੁਰ ਕੇ ਆਉਂਗੇ,
ਮੈਂ ਤਾਂ ਘਰ ਦੇਖਣਾ ਗਾ ਬਈ, ਮੈਂ ਤਾਂ ਇੰਨਾ ਚਾਅ ਤੁਹਾਡੇ ਘਰ ਦਾ।
ਤੁਰ ਕੇ ਆਉਂਗੇ, ਤੁਰ ਕੇ
ਮਾਮਾ ਚੱਲਦੇ ਆ।
ਚੰਗਾ ਪੁੱਤ।
ਪੀ ਲੈ, ਕੋਈ ਕੋਈ ਨਾ ਪੀ ਲਾ।
ਚੰਗਾ ਬਈ ਬੱਚਿਓ, ਪੀਲਾ ਪੀਲਾ।
ਉਧਰ ਤੁਰ ਕੇ ਆਉਂਗੇ।
ਸ਼ਾਬਾਸ਼।
ਚੰਗਾ,
ਬਸ ਕੋਈ ਨਹੀਂ ਜਾਂਦਾ, ਪੀ ਲਾ।
ਲੈ ਫੜ, ਲੈ ਫੜ।
ਨਾ ਪੀ।
ਚੰਗਾ, ਤੁਸੀਂ ਤਾਂ
ਚੰਗਾ ਬਈ।
ਚੰਗਾ ਭਾਈ,
ਬਹਿ ਜਾਂਦੇ ਭਾਈ,
ਉਰੇ ਖੜਾ ਹੁੰਦੀ ਆ।
ਸ਼ਾਬਾਸ਼ ਭਾਈ।
ਚੰਗਾ।
ਜਾਣਾ ਵਗ ਜਾਓ ਪੁੱਤ।
ਜਾਇਆ ਜਾਣੇ।
ਆ ਜਾ ਸੋਹਣੇ।
ਚੱਲ ਚੰਗਾ, ਚੰਗਾ ਭਾਈ।
ਖੜ ਜਾ, ਖੜ ਜਾ।
ਹੁਣ ਹੱਥ 'ਚ ਫੜ ਲੈ ਪਰਸ ਨੂੰ, ਕੀ ਆ ਬੜੀਏ, ਹੱਥ 'ਚ ਫੜ ਲੈ ਨਹੀਂ ਚੱਲ ਵਗ ਜਾਣ, ਮੈਂ ਤਾਂ ਕੀ ਕਹਿਣੀ ਆ।
ਆਇਆ ਸੁਖਨ। ਆ ਜਾ। ਨਹੀਂ ਜਾਣਾ, ਮੈਂ ਵੀ ਆਊਂ।
ਨਹੀਂ ਜਾਣਾ। ਲੋ ਜੀ, ਆਪਾਂ ਆ ਗਏ ਆਂਗੇ ਚਹਿਲਾਂ ਵਾਲੀ ਤੋਂ ਤੇ ਆਮਣੀ ਵੀ ਬਾਗੀ ਹੈਗੀ। ਅੱਜ ਦਿਨ ਹੈਗਾ ਜੀ ਐਤਵਾਰ, 14 ਤਰੀਕ ਹੈਗੀ। ਆਮਣੀ ਬਾਗੀ ਤੇ ਅਸੀਂ ਵੀ ਦੇਖਿਆ ਜੀ ਪੋਤਾ ਪੋਤੀ ਹਨਾ। ਚਲੋ ਜੀ, ਆਪਾਂ ਹੁਣ ਧਾਰ ਕੱਢ ਦੇਂਗੇ ਮੱਝ ਦੀ ਤੇ ਜਿਹੜਾ ਟਾਈਮ ਆ ਹੁਣ 6 ਵੱਜਣ ਵਾਲੇ ਹੋ ਗਏ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ ਦੀ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।